ਚੱਲ, ਕੱਲ ਦਾ ਸਮਝਾਇਆ ਤੇ ਬਥੇਰਾ ਵਾ, ਜੇ ਸਮਝ ਜਾਣਗੇ ਤੇ ਚੰਗੇ ਰਹਿ ਜਾਣਗੇ, ਨਹੀਂ ਤੇ ਔਖੇ ਤੇ ਫਿਰ ਇਹਨਾਂ ਨੇ ਹੋਣਾ ਵਾ। ਅਸੀਂ ਕਿੰਨਾ ਕੁ ਚਿਰ ਸਾਥ ਦੇ ਸਕਨੇ ਇਹਨਾਂ ਦਾ? ਆ ਜਾ ਪੁੱਤ।
ਮੰਮੀ, ਤੁਸੀਂ ਕੀ ਇਕੱਲੇ ਗੱਲਾਂ ਕਰੀ ਜਾਣ ਡਏ ਹੋ?
ਗੱਲਾਂ ਗੁੱਲਾਂ ਕਾਹਦੀਆਂ ਕਰਨੀਆਂ ਪੁੱਤ, ਜਦੋਂ ਧੀਆਂ ਪੁੱਤ ਆਪਣੇ ਆਪਣੇ ਥਾਈਂ ਹੋ ਜਾਣ ਨਾ, ਵਿਆਹੇ ਜਾਣ, ਫਿਰ ਮਾਂ ਪਿਓ ਨੂੰ ਫਿਕਰ ਹੁੰਦੀ ਆ ਵੀ ਚੱਲ ਆਪਣੇ ਖਰਚੇ ਵੀ ਚੁੱਕ ਲੈਣ।
ਆਹੋ, ਉਹ ਤੇ ਮੰਮੀ ਹੁੰਦੀ ਆ।
ਆਹੋ, ਤੇ ਬਸ ਇਹੋ ਹੀ ਕੱਲ ਇਹਨੂੰ ਮੈਂ ਸਮਝਾਇਆ ਸੀਗਾ ਰਮਨ ਨੂੰ।
ਕਿਹਨੂੰ, ਰਮਨ ਨੂੰ?
ਆਹੋ, ਮੈਂ ਕਿਹਾ ਪੁੱਤ ਵੇਖ ਮੇਰੀ ਗੱਲ ਸੁਣ, ਹੁਣ ਵੱਡਾ ਮੈਂ ਕਿਹਾ ਮੇਰਾ ਪੁੱਤ ਬਾਹਰ ਵਾ, ਚੱਲ ਮੈਂ ਕਿਹਾ ਆਪਣੀ ਕਮਾਈ ਕਰਨ ਡਿਆ, ਆਪਣੇ ਟੱਬਰ ਦੇ ਖਰਚੇ ਚੁੱਕੇ ਉਹਨੇ। ਹੁਣ ਮੈਂ ਕਿਹਾ ਤੁਸੀਂ ਵਿਆਹੇ ਗਏ, ਤੁਹਾਡੇ ਮੈਂ ਖਰਚੇ ਵੱਧ ਜਾਣੇ, ਆਪਣੇ ਖਰਚੇ ਚੁੱਕੋ।
ਆਹੋ, ਨਹੀਂ ਠੀਕ ਆ, ਥਾਂ ਥਾਂ ਹੀ ਖਰਚੇ ਹੋਣਗੇ ਤੇ ਘਰ ਚੱਲਦੇ ਆ, ਏਦਾਂ ਥੋੜੀ ਇੱਕ ਦੇ ਸਿਰ ਤੇ।
ਹਾਂ, ਤੇ ਫਿਰ ਮੈਂ ਇੰਨੀ ਗੱਲ ਕਹਿ ਤੀ, ਮੈਂ ਕਿਹਾ ਕੋਈ ਨਾ ਕੋਈ ਹੱਲ ਲੱਭੋ ਆਪਣਾ, ਕੀ ਕਰਨਾ ਵਾ, ਕੋਈ ਕੰਮ ਇੱਥੇ ਖੋਲਣਾ ਵਾ ਜਾਂ ਬਾਹਰ ਅੰਦਰ ਜਾਣਾ ਵਾ, ਜੋ ਵੀ ਕਰਨਾ, ਮੈਂ ਕਿਹਾ ਛੇਤੀ ਕਰੋ, ਟਾਈਮ ਲੰਘਣ ਡਿਆ ਜੇ। ਸਮਝੀ ਤੇ ਹੈ ਓਦਾਂ ਮੇਰੀ ਗੱਲ, ਆਂਦੀ ਸੀ ਕੋਈ ਨੀ ਮੰਮੀ, ਲਖਬੀਰ ਆਉਂਦਾ ਤੇ ਮੈਂ ਕਰਨੀ ਆ ਸਲਾਹ।
ਲਖਬੀਰ ਹੈ ਨਹੀਂ ਘਰ?
ਲਖਬੀਰ ਘਰ ਹੈ ਨਹੀਂ, ਕਹਿਣਾ ਤਾਂ ਮੈਂ ਲਖਬੀਰ ਨੂੰ ਸੀਗਾ। ਫਿਰ ਇਹ ਹੀ ਸਾਹਮਣੇ ਖਲੋਤੀ, ਮੈਂ ਚੱਲ ਇਹਨੂੰ ਕਹਿ ਕੇ ਵੇਖ ਲੈਨੀ ਆ।
ਆਹੋ, ਇਹ ਕਿ ਜਨਾਨੀ ਦੇ ਕੰਨੀ ਕੱਢੀ ਗੱਲ, ਸਗੋਂ ਆਪਣੇ ਹਿਸਾਬ ਨਾਲ ਬੰਦੇ ਦੇ ਕੰਨੀ ਵੀ ਕੱਢ ਲੈਂਦੀ ਤੇ ਬੰਦਾ ਵੀ ਅਸਰ ਜਨਾਨੀ ਦੀ ਗੱਲ ਦਾ ਹੀ ਕਰਦਾ।
ਜੇ ਸਿਆਣੀ ਹੋਊ ਤਾਂ ਸਮਝ ਜੂਗੀ, ਠੀਕ ਵਾ ਨਾ? ਨਹੀਂ ਤੇ ਫਿਰ ਹੱਥਾਂ ਦੰਦੀਆਂ ਵੱਢਣਗੇ, ਹੋਰ ਮੈਂ ਕਰ ਸਕਦੀ ਇਹਦੇ ਵਿੱਚ?
ਆਹੋ, ਇਹ ਤੇ ਗੱਲ ਹੈ ਆ।
ਆਹੋ, ਕਿੰਨਾ ਕੁ ਚਿਰ ਅਸੀਂ ਵੀ ਖਰਚੇ ਦੇਣੇ ਆ, ਕਿੰਨਾ ਕੁ ਚਿਰ ਤੋਰਨੇ ਆਪਾਂ ਵੀ ਖਰਚੇ ਇਹਨਾਂ ਦੇ।
ਨਹੀਂ, ਠੀਕ ਆ ਮੰਮੀ।
ਆਹੋ।
ਹੁਣ ਧੀ ਪੁੱਤ ਕੁਵਾਰਾ ਹੋਏ ਨਾ, ਉਹਦਾ ਤੇ ਮੰਨਿਆ।
ਆਹੋ।
ਹੁਣ ਜਦੋਂ ਘਰ ਗ੍ਰਸਤੀ ਚ ਪੈ ਜੇ ਨਾ, ਤੇ ਫੇਰ ਕੰਮ ਔਖਾ ਹੁੰਦਾ।
ਆਹੋ। ਹੁਣ ਨਾਲੇ ਮੇਰੀ ਗੱਲ ਸੁਣ, ਹੁਣ ਵਿਆਹ ਹੋਇਆ 2 ਸਾਲ ਹੋ ਗਏ, ਗਾਂਹ ਨੂੰ ਬੱਚੇ ਵੀ ਹੋਣੇ ਇਹਨਾਂ ਦੇ, ਖਰਚੇ ਤਾਂ ਹੀ ਜਾਣ ਡਏ।
ਤਾਂ ਹੀ ਜਾਣੇ ਆ।
ਆਹੋ।
ਅੱਜ ਹੁਣ ਕੋ ਕਮਾਉਣਗੇ ਤੇ ਗਾਂਹ ਜੋੜ ਕੇ ਤੇ ਕਿਸੇ ਪਾਸੇ ਲੱਗਣਗੇ।
ਆਹੋ, ਫਿਰ ਬੱਚਿਆਂ ਦੀ ਫੀਸਾਂ ਹੀ ਨਹੀਂ ਮਾਣ।
ਨਹੀਂ ਮਾਣ, ਮੈਨੂੰ ਪੁੱਛੋ, ਪਤਾ ਹੀ ਆ ਹੁਣ ਅੱਜ ਕੱਲ ਮਹਿੰਗਾਈ ਤੇ ਹਰ ਚੀਜ਼, ਕਿਹੜੀ ਚੀਜ਼ ਜਿਹੜੀ ਸਸਤੀ ਆ?
ਨਾ ਨਾ, ਹੁਣ ਤੇ ਅੱਗ ਲੱਗੀ ਪਈ ਆ।
ਪੂਰੇ ਕੇ।
ਕੀ ਕਰਨਾ, ਜਿੰਨੇ ਜੀ ਓਨੇ ਕਮਾਉਣ ਤੇ ਫੇਰ ਸਰਦਾ ਹੀ ਹੁਣ।
ਘਰਾਂ 'ਚ ਬਾਹਰਲੇ ਮੁਲਕਾਂ ਵਾਲਾ ਹਿਸਾਬ ਹੀ ਆ ਕਿ।
ਬਸ ਬਸ।
ਸਾਰੇ ਜਣੇ ਕਮਾਉਣ ਤੇ ਘਰ ਚੱਲਦਾ, ਨਹੀਂ ਤੇ ਨਹੀਂ।
ਨਹੀਂ ਤੇ ਨਹੀਂ ਚੱਲਦਾ।
ਉਹ ਸੱਚ ਮੰਮੀ, ਮੈਂ ਤੇ ਤੁਹਾਡੇ ਨਾਲ ਗੱਲ ਇਹ ਕਰਨ ਆਈ ਸੀ ਕਿ ਸਹਿਜ ਪਿਆ ਖਹਿੜੇ ਕਿ ਮੰਮਾ, ਹਾਂ, ਮੈਂ ਵੱਡਾ ਹੋ ਗਿਆ ਤੇ ਮੈਨੂੰ ਜਿਹੜਾ ਸਾਈਕਲ ਲੈ ਕੇ ਦਿਓ।
ਸਹਿਜ?
ਉਹ ਤੁਹਾਨੂੰ ਪਤਾ ਲੱਗ ਗਿਆ ਫਿਰ ਘਰਾਂ 'ਚ ਨਿਆਣੇ ਚਲਾਈ ਫਿਰਦੇ ਤੇ ਉਹਨੂੰ ਵੀ ਰੀਝ ਆ।
ਚੱਲ ਕੋਈ ਨੀ ਪੁੱਤ, ਜੇ ਰੀਝ ਵਾ ਤੇ ਰੀਝਾਂ ਉਹਦੀਆਂ ਨੀ ਪੂਰੀਆਂ ਕਰਨੀਆਂ ਤੇ ਕਿਹਦੀਆਂ ਕਰਨੀਆਂ? ਪਿਓ ਉਹਦਾ ਹੁਣ ਨਾ ਦਿਨ ਰਾਤ ਟੁੱਟ ਟੁੱਟ ਮਰਨ ਡਿਆ ਵਿਚਾਰਾ।
ਆਹੋ, ਇਹ ਤੇ ਹੈ ਜੀ ਹੁਣ।
ਤੇ ਤੂੰ ਉਹਨੂੰ ਫੋਨ ਕਰਨਾ ਸੀਗਾ ਵੀ ਮੁੰਡਾ ਸਾਈਕਲ ਮੰਗਣ ਡਿਆ, ਪੈਸੇ ਪਾ ਤੇ ਸਾਈਕਲ ਲੈ ਦੇ ਉਹਨੂੰ।
ਮੈਂ ਕਰਨਾ ਫੋਨ, ਮੈਂ ਕਿਹਾ ਹੁਣ ਤੇ ਹੁਣੇ ਡਿਊਟੀ ਤੇ।
ਅੱਛਾ।
ਜਦੋਂ ਡਿਊਟੀ ਤੋਂ ਫ੍ਰੀ ਹੋ ਕੇ ਫੋਨ ਕਰਨਗੇ ਨਾ, ਫੇਰ ਗੱਲ ਕਰਾਂਗੀ।
ਚੱਲ ਕਰ ਲਈਂ ਗੱਲ, ਤੈਨੂੰ ਪਤਾ ਹੀ ਆ ਨਿਆਣਿਆਂ ਵਾਸਤੇ ਤੇ ਭੱਜੇ ਫਿਰੀਦਾ ਪੁੱਤ।
ਆਹੋ, ਇਹ ਮੈਂ ਕਿਹਾ ਚੱਲ ਉਹਨੇ ਪਹਿਲੀ ਵਾਰ ਕੋਈ ਚੀਜ਼ ਏਦਾਂ ਮੰਗੀ ਵੇਖ ਕੇ, ਸੌ ਰੀਝ ਆਉਂਦੀ ਨਿਆਣਾ ਮੰਮੀ ਹੁਣ ਵੇਖ ਕੇ ਜੇ ਲਾਗੇ
ਨਹੀਂ ਨਹੀਂ, ਮੈਨੂੰ ਤਾਂ ਚਾਅ ਹੀ ਬੜਾ ਚੜ੍ਹਿਆ ਵੀ ਚੱਲ ਸਾਡੇ ਪੁੱਤ ਨੇ ਕੋਈ ਚੀਜ਼ ਮੰਗੀ ਆ। ਹੈਂ, ਤੇ ਦੇ ਲਿਆ ਕੇ ਸੋਹਣਾ ਜਿਹਾ ਸਾਈਕਲ ਉਹਨੂੰ। ਨਹੀਂ ਤੇ ਏਦਾਂ ਕਰ, ਮੇਰੀ ਗੱਲ ਕਰਾ ਦੀਂ ਪਰਮ ਨਾਲ, ਮੈਂ ਕਹਿ ਦੂੰਗੀ ਤੇ ਆਪੇ ਤੇਰਾ ਡੈਡੀ ਜਾ ਕੇ ਲਿਆ ਦੂਗਾ। ਹੈਂ?
ਕੋਈ ਨੀ, ਫੋਨ ਆਉਂਦਾ ਨਾ ਤੇ ਮੈਂ ਪਹਿਲਾਂ ਗੱਲ ਆਪ ਕਰ ਲੂੰਗੀ, ਫਿਰ ਨਾ ਹੋ ਜਾਵੇ ਤੁਹਾਡੀ ਵੀ ਕਰਵਾ ਦਾਂਗੀ।
ਆਹੋ, ਚੱਲ ਕੋਈ ਨੀ।
ਮਾੜਾ ਫ੍ਰੀ ਹੁੰਦੇ ਆ ਇਸ ਟਾਈਮ ਤੇ, ਕੰਮ ਤੋਂ ਹੋਣਾ, ਫਿਰ ਕੰਮ ਤੇ ਫੋਨ ਗੱਡੀ ਗੁੱਡੀ ਚਲਾਉਂਦੇ ਨਹੀਂ ਚੁੱਕਦੇ।
ਨਹੀਂ ਨਹੀਂ, ਤੂੰ ਰਹਿਣ ਦੇ, ਕੋਈ ਗੱਲ ਨੀ।
ਆਪ ਹੀ ਕਰ ਲੈਣਾ ਉਹਨੇ।
ਆਪਣੇ ਹਿਸਾਬ ਨਾਲ ਹੀ, ਆਪਣੇ ਹਿਸਾਬ ਨਾਲ ਹੀ ਕਰੂਗਾ ਤੇ ਗੱਲ ਕਰ ਲਈਂ ਤੂੰ, ਹੈਂ?
ਆਹੋ, ਮੈਂ ਤਾਂ ਹੀ ਮੈਂ ਕਿਹਾ ਚੱਲ ਤੁਹਾਡੇ ਨਾਲ ਕਰਦੀ ਆ ਤੇ ਫਿਰ।
ਆਹੋ, ਚੱਲ ਕੋਈ ਨੀ, ਬਸ ਮੈਨੂੰ ਇਹਦਾ ਫਿਕਰ ਹੀ ਆ ਵੀ ਇਹ ਕਿਤੇ ਕੰਮ ਧੰਦੇ ਤੇ ਲੱਗ ਜਾਣ ਤੇ ਚੱਲ ਸਾਡਾ ਫਿਕਰ ਜਿਹੜਾ ਉਹ ਹਟ ਜੇ।
ਇਹੀ ਤੇ ਮੰਮੀ ਮੈਨੂੰ ਕਿ ਚੱਲ ਇੱਕ ਮੰਮੀ ਘਰ 'ਚ ਇਹ ਥਾਂ ਥਾਈ ਹੋਣਗੇ ਨਾ ਤੇ ਲੜਾਈ ਦਾ ਕੋਈ ਕਾਰਨ ਹੀ ਨਹੀਂ ਰਹਿਣਾ।
ਵਾਕਈ।
ਆਪਣੀ ਜੇਬ ਚੋਂ ਕੱਢੇ, ਜਿੱਥੇ ਮਰਜ਼ੀ ਤੁਸੀਂ ਵਰਤੋ, ਇਹ ਵਰਤਣ, ਅਸੀਂ ਵਰਤੀਏ, ਟੈਨਸ਼ਨ ਮੁੱਕਦੀ ਤੇ ਪਿਆਰ ਬਣਿਆ ਰਹਿੰਦਾ।
ਸਹੀ ਗੱਲ ਆ ਪੁੱਤ, ਇਹੋ ਤੇ ਸੋਚ ਮੈਨੂੰ ਲੱਗੀ ਰਹਿੰਦੀ ਆ ਨਾ। ਚੱਲ ਪਰਮਾਤਮਾ ਕਰੇ ਸੱਚੇ ਪਾਤਸ਼ਾਹ ਵੀ ਕਿਤੇ ਕੰਮ ਕਾਰ ਤੇ ਲੱਗ ਜੇ ਤੇ ਚੱਲ।
ਆਹੋ, ਇਹੀ ਗੱਲ ਆ ਨਾ ਫਿਰ ਹੁਣ ਕਿ ਹਰ ਕੋਈ ਆਪੋ ਆਪਣੀ ਥਾਈਂ, ਹੁਣ ਸੁੱਖ ਨਾਲ ਇਹਨਾਂ ਦੇ ਖਰਚੇ ਵਧਣੇ, ਮੇਰੇ ਵੀ, ਮੈਂ ਵੀ ਕੋਈ ਚਾਰ ਛਿੱਕੜ ਜੋੜ ਲਾਂਗੀ।
ਆਹ, ਸਹੀ ਗੱਲ ਆ।
ਟਾਈਮ ਦਾ ਥੋੜੀ ਪਤਾ।
ਤੂੰ ਟੈਨਸ਼ਨ ਨਾ ਲਿਆ ਕਰ, ਹੈਂ? ਤੇ ਕਰ ਲਈਂ ਫੋਨ ਤੇ ਲੈ ਦੋ ਮੁੰਡੇ ਨੂੰ ਸਾਈਕਲ, ਇਹ ਕਿੱਡੀ ਕੁ ਵੱਡੀ ਚੀਜ਼ ਵਾ।
ਆਹੋ, ਨਹੀਂ ਹੁਣ ਤੇ ਚੱਲ ਸਕੂਲ ਗਿਆ, ਆਉਂਦੇ ਨੂੰ ਉਹਨੂੰ ਕਹੂੰਗੀ ਕਿ ਕੋਈ ਨਹੀਂ, ਮੈਂ ਕਹਿ ਤਾ, ਲੈ ਦਿੰਦੇ ਆ।
ਆਹ, ਚੱਲ ਠੀਕ ਆ, ਕੋਈ ਗੱਲ ਨਹੀਂ, ਲੈ ਦਿਓ ਫਿਰ ਤੁਸੀਂ।
ਤੇ ਤੁਸੀਂ ਕੋਈ ਚਾਹ ਪਾਣੀ ਨਹੀਂ ਪੀਣਾ?
ਚਾਹ ਪਾਣੀ ਕੀ ਪੀਣਾ ਵਾ, ਹੁਣ ਤੇਰੀ ਸੋਚ ਜਿਹੀ ਲੱਗੀ ਰਹਿੰਦੀ ਆ।
ਕੋਈ ਗੱਲ ਨਹੀਂ, ਗੱਲ ਕੀਤੀ ਹੈ ਨਾ, ਕੋਈ ਨਾ ਕੋਈ ਆਪੇ ਹੱਲ ਹੋ ਜਾਊ, ਐਵੇਂ ਸੋਚ ਸੋਚ ਆਪ ਨਾ ਬਿਮਾਰ ਹੋ ਜਾਓ।
ਚੱਲ ਬਣਾ ਲਾ ਫਿਰ ਕੱਪ ਦੋ।
ਆਹੋ, ਮੈਂ ਬਣਾਉਣੀ, ਐਵੇਂ ਨਾ ਬਹੁਤਾ ਸੋਚੀ ਜਾਓ।
ਚੱਲ ਠੀਕ ਆ। ਚੱਲ ਇੱਕ ਗੱਲ ਚੰਗੀ ਆ ਵੀ ਵੱਡੀ ਮੇਰੀ ਨੂੰਹ ਚੰਗੀ ਆ, ਹਰ ਗੱਲ ਮੈਨੂੰ ਪੁੱਛ ਕੇ ਫੇਰ ਤੁਰਦੀ ਆ। ਨਹੀਂ ਤੇ ਜਿੱਦਾਂ ਇਹਦਾ ਘਰ ਵਾਲਾ ਬਾਹਰ ਕਮਾਈ ਕਰਨ ਡਿਆ ਵਾ, ਅਗਲੀ ਨੂੰ ਕੀ ਲੋੜ ਪਈ ਮੈਨੂੰ ਪੁੱਛਣ ਦੀ, ਹੈਂ? ਸਿੱਧੇ ਉਹਦੇ ਕੋਲ ਪੈਸੇ ਮੰਗਾਵੇ ਤੇ ਸਿੱਧਾ ਮੁੰਡੇ ਨੂੰ ਸਾਈਕਲ ਲੈ ਦੇ। ਓਦਾਂ ਨਾ ਮਾਣ ਰੱਖਦੀ ਆ ਵੱਡਿਆਂ ਦਾ। ਚੱਲ ਸ਼ੁਕਰ ਆ ਮਾਲਕਾ, ਹਰ ਇੱਕ ਦੇ ਘਰ ਇਹੋ ਜਿਹੀਆਂ ਨੂੰਹਾਂ ਤੇ ਇਹੋ ਜਿਹੇ ਪੁੱਤ ਹੋਣ।
ਓ ਲਖਬੀਰ, ਓ ਮੇਰਾ ਪੁੱਤ, ਗੱਲ ਸੁਣ ਹਾਂ। ਇੱਥੇ ਬਹਿ, ਤੇਰੇ ਨਾਲ ਇੱਕ ਸਲਾਹ ਕਰਨੀ ਐ ਯਾਰ। ਮੇਰੀ ਗੱਲ ਸੁਣ।
ਹਾਂਜੀ।
ਯਾਰ, ਮੇਰਾ ਇਰਾਦਾ ਤੇਰੇ ਕੋਲ ਨਾ ਮਾੜਾ ਪਤਲਾ ਕੰਮ ਖੋਲ੍ਹ ਦਾਂ ਤੇ ਚੰਗਾ ਰਹਿ ਜਾਏਗਾ। ਹੈਂ?
ਕਿੱਥੇ ਖੋਲ੍ਹਣਾ, ਕਿੱਥੇ ਕੰਮ?
ਉਹ ਇੱਥੇ ਕਿਤੇ ਖੋਲਾਂਗੇ ਅੱਡੇ ਤੇ ਦੁਕਾਨ ਦਕੂਨ ਲੈ ਕੇ ਮਾੜੀ ਪਤਲੀ, ਤੇ ਆਪਣਾ ਕੰਮ ਚਲਾ ਲਾ। ਚੱਲ ਵੱਡਾ ਤੇ ਉੱਥੇ ਆ।
ਚੱਲ ਜੂਗਾ ਕੰਮ ਇੱਥੇ?
ਹੈਂ, ਲੈ ਦੱਸ, ਹੱਦ ਕਰਨ ਡਿਆ ਵਾਂ, ਕਿੰਨਾ ਕਾਰੋਬਾਰ ਆ ਲੋਕਾਂ ਦਾ।
ਪੈਸੇ ਵੀ ਬੜੇ ਲੱਗ ਜਾਣੇ ਨਾ ਕੰਮ ਤੇ ਫਿਰ।
ਉਹ ਕੋਈ ਗੱਲ ਨਹੀਂ ਪੈਸਿਆਂ ਦਾ ਯਾਰ, ਪੈਸੇ ਤੇ ਮੈਂ ਖਰਚਣੇ ਆ, ਤੈਨੂੰ ਪੈਸਿਆਂ ਦੀ ਕਾਹਦੀ ਟੈਨਸ਼ਨ ਵਾ, ਠੀਕ ਨਹੀਂ?
ਕਿੱਦਾਂ ਦਾ ਕੰਮ ਅਸੀਂ ਕਰਨਾ ਵਾ, ਮਾੜਾ ਮੋਟਾ ਪਤਾ ਤਾਂ ਲੱਗੇ ਮੈਨੂੰ।
ਉਹ ਮੈਂ ਤੇ ਉਹ ਗੱਲ ਕਹਿੰਦਾ ਵੀ ਤੂੰ ਕਿਹੋ ਜਿਹਾ ਕਰਨਾ ਵਾ, ਉਹ ਤੇਰੇ ਮਨ ਭਾਉਂਦਾ ਕਰ ਲਾਂਗੇ ਨਾ।
ਨਹੀਂ, ਤੁਸੀਂ ਚਲੋ ਮੈਨੂੰ ਬੁਲਾਇਆ ਵਾ, ਕੋਈ ਸੋਚਿਆ ਹੋਊਗਾ ਵੀ ਕੋਈ ਨਾ ਕੋਈ ਕੰਮ ਖੋਲ੍ਹਣ ਵਾਸਤੇ।
ਮੈਂ ਤਾਂ ਨਾ ਸਪੇਅਰ ਪਾਰਟ ਦੀ ਦੁਕਾਨ ਖੋਲ੍ਹ ਲਾ।
ਸਪੇਅਰ ਪਾਰਟ ਦੀ?
ਆਹੋ, ਵਾਹ, ਟਾਇਰਾਂ ਟੂਟਰਾਂ ਦਾ ਹੋਰ ਲਟਰਾਂ ਫਟਰਾਂ ਨਾਲ ਰੱਖ ਲਈਂ।
ਦੇਖ ਲੈਂਦੇ ਆ ਕਿੱਦਾਂ ਵਾ।
ਹੈਂ, ਵੇਖਣਾ ਕਾਹਦਾ ਵਾ, ਮੈਂ ਤੇ ਕਹਿਣ ਡਿਆ ਵੀ ਨਾਲ ਦੀ ਆਪਣੀ ਨਾਲ ਕਰ ਸਲਾਹ, ਤੇ ਜੋ ਤੁਸੀਂ ਕਹੋਗੇ ਤੇ ਉਹਦੇ ਹਿਸਾਬ ਨਾਲ ਕੰਮ ਕਰ ਲਾਂਗੇ। ਸ਼ਾਇਦ ਵੀ ਤੇਰੇ ਨਾਲ ਦੀ ਦੇ ਕੋਈ ਦਿਮਾਗ 'ਚ ਹੋਵੇ ਵੀ ਸਪੇਅਰ ਪਾਰਟ ਦੁਕਾਨ ਤੋਂ ਹੋਰ ਕੋਈ ਦੁਕਾਨ ਖੋਲ੍ਹਣੀ ਐ ਤੇ ਉਹ ਵੇਖ ਲੈ ਕੋਈ।
ਉਹ ਕੰਮ ਤੇ ਉੱਥੇ ਬਹਿਣਾ ਤੇ ਮੈਂ ਵਾਂ, ਸਲਾਹ ਉੱਥੇ ਉਹਦੇ ਨਾਲ ਕਾਹਦੀ ਕਰਨੀ ਮੈਂ?
ਤੇ ਨਾਲ ਦੀ ਤੇਰੀ ਪੜ੍ਹੀ ਲਿਖੀ ਤੇ ਹੈਗੀ ਆ, ਤੇ ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਜੇ ਕਿਤੇ ਸੈਂਟਰ ਸੁੰਟਰ ਕਿਤੇ ਖੋਲ੍ਹ ਲਓ ਦੁਕਾਨ ਤੇ ਨਾਲ, ਤੇ ਉਹ ਵੀ ਚੰਗਾ ਜੇ। ਇੱਕ ਕਾਰੋਬਾਰ ਦੇ ਨਾਲ ਦੋ ਦੋ ਹੋ ਜਾਣਗੇ। ਰਮਾਨ ਨਾਲ ਸਵੇਰੇ ਦੋਵਾਂ ਜੀਆਂ ਪਾਈ ਸੋ ਡੱਬੇ 'ਚ ਰੋਟੀ ਤੇ ਰਮਾਨ ਨਾਲ ਜਾ ਕੇ ਤੇ ਅੱਡੇ ਤੇ ਆਪਣਾ ਆਪਣਾ ਕੰਮ ਕਰਦੇ ਰਹੇ। ਉਹ ਨਿਆਣੇ ਟਿਊਸ਼ਨ ਟਿਊਸ਼ਨ ਪੜ੍ਹਾ ਦਿਆ ਕਰੂ, ਤੂੰ ਆਪਣਾ ਕਾਰੋਬਾਰ ਕਰ ਲਿਆ ਕਰੀਂ।
ਗੱਲ ਤੇ ਵੈਸੇ ਸਹੀ ਹੈ ਤੁਹਾਡੀ।
ਹੈਂ?
ਨਾਲੇ ਘਰ ਦੇ ਘਰ ਰਹਿਣਾ।
ਇਹ ਤੇ ਹੱਥ ਹਿਲਾਇਆ ਹੀ ਕੋ ਹੋਣਾ ਵਾ, ਤੇ ਜੇ ਇੱਥੇ ਬੈਠੇ ਰਹੇ ਨਾ ਤੇ ਬਾਬੇ ਦੀਆਂ ਪੱਕੀਆਂ ਕਿੰਨੀਆਂ ਚਿਰ ਖਾਣੀਆਂ ਵਾ, ਠੀਕ ਨਹੀਂ? ਪੁੱਤ ਅੱਜ ਤੇ ਇਕੱਠੇ ਆ, ਕੱਲ ਨੂੰ ਕਿਤੇ ਅੱਡੋਂ ਬਾਹਰੋਂ ਵੀ ਹੋਣਾ ਕਿ ਨਹੀਂ? ਜੱਗ ਹੁੰਦੀ ਆਈ ਆ, ਅਸੀਂ ਕਿਹੜੀ ਨਵੀਂ ਗੱਲ ਕਰਨ ਡਏ ਆ।
ਉਹ ਗੱਲ ਤੇ ਹੈ ਤੁਹਾਡੀ।
ਤੇ ਮੈਂ ਤੁਹਾਨੂੰ ਕਹਿਣ ਡਿਆ ਵੀ ਆਪਣੇ ਪੈਰ ਪੁੱਤ ਸੰਭਲ ਲਓ, ਠੀਕ ਨੀ? ਚੱਲ ਜੇ ਵੱਡੇ ਤੇ ਪੈਸੇ ਲਾਏ ਸੀ ਮਾੜੇ ਪਤਲੇ, ਤੇ ਚੱਲ ਪੁੱਤ ਉਹਨੇ ਵੇਖ ਲਾ ਸਾਡੀ ਕਿਤੇ ਅਜੇ ਤੱਕ ਪਿੱਠ ਨੀ ਲੱਗਣ ਦਿੱਤੀ। ਪੈਸੇ ਨਾਲ ਪੈਸਾ, ਹਰ ਚੀਜ਼ ਨਾਲ ਹਰ ਚੀਜ਼, ਮਾੜੀ ਪਤਲੀ ਟਾਈਮ ਸਰਦਾ ਜਾਣ ਡਿਆ ਵਾ।
ਖਰਚਾ ਸਾਰਾ ਉਹੀ ਕਰਨ
ਤੇ ਉਹ ਤੇ ਗੱਲ ਤੇ ਉਹੀ ਕਹਿਣ ਡਿਆ, ਹੋਰ ਪੰਜਾਂ ਚੌਂ ਕਿੱਲਿਆਂ ਚ ਪੁੱਤ ਬਣਦਾ ਕੀ ਅੱਜ ਕੱਲ, ਤੂੰ ਆਪ ਸਿਆਣਾ।
ਉਹ ਨਹੀਂ ਨਹੀਂ, ਗੱਲ ਤੇ ਆ।
ਤੇ ਅੱਜ ਕੱਲ ਜਿੰਨੇ ਜੀ ਸਾਰੇ ਕਮਾਉਣਗੇ ਤੇ ਫੇਰ ਜਾ ਕੇ ਕਿਤੇ ਗੱਲ ਬਣਨੀ ਆ। ਤੇ ਮੈਂ ਤੁਹਾਨੂੰ ਕਹਿਣ ਡਿਆ ਵੀ ਨਾ ਆਪਣਾ ਟਾਈਮ ਲੰਘਾਓ। ਉਹ ਕੀ ਆਂਹਦੇ ਹੁੰਦੇ, ਫਿਰਦੇ ਦੀ ਫੇਰੀ ਤੇ ਬੈਠੇ ਦੀ ਢੇਰੀ, ਬੰਦਾ ਜਿੱਥੇ ਬਹਿ ਗਿਆ ਸਾਰੇ ਕੰਮ ਹੋ ਜਾਣੇ ਵਧੀਆ। ਤੇ ਤੁਸੀਂ ਦੋਵੇਂ ਜੀ ਸਲਾਹ ਕਰ ਲਓ ਤੇ ਮੇਰੇ ਖਾਨੇ 'ਚ ਪਾਓ ਗੋਲ, ਤੇ ਮੈਂ ਕਿਸੇ ਕੋਲ ਗਾੜੀ ਕਿਸੇ ਨੂੰ ਕਹਿਣ ਵਾਲਾ ਬਣਾਂ ਵੀ ਆਹ ਕੰਮ ਅਸੀਂ ਕਰਨਾ।
ਤੁਸੀਂ ਏਦਾਂ ਕਰੋ ਹਾਂ।
ਹਾਂ।
ਜੇ ਕੋਈ ਹੈਗੀ ਦੁਕਾਨ ਖਾਲੀ ਤੇ ਮਾੜਾ ਮੋਟਾ ਕਰੋ ਪਤਾ।
ਓਏ ਉਹ ਓਏ ਉਹ ਤੇ ਮੈਂ ਪੰਮੇ ਨੂੰ ਕਹਿ ਦੇਣਾ ਵਾ।
ਕਰ ਲੈਣਾ ਗੱਲ। ਅੱਛਾ।
ਉਹਦੇ 'ਚ ਉਹਨੇ ਪਤਾ ਨੀ ਕੀ ਰੱਖਿਆ, ਉਹ ਸ਼ਟਰ ਬੰਦ, ਕੋਈ ਥੱਲੇ ਲੱਗਿਆ ਤਾਲਾ ਜਿਹਾ।
ਅੱਛਾ ਅੱਛਾ।
ਤੇ ਆਹੋ, ਤੇ ਕੋਈ ਗੱਲ ਨੀ, ਬਾਕੀ ਕਿਰਾਏ ਤੇ ਚੜ੍ਹੀਆਂ ਤੇ ਉਹ ਹੈਗੀਆਂ ਇੱਕ ਦੋ ਦੁਕਾਨਾਂ।
ਉਹ ਚੱਲ ਥੋੜਾ ਬਹੁਤਾ ਜਿਹੜਾ ਕੰਮ ਕਰਨ ਵਾਲਾ ਹੋਊਗਾ ਰਿਪੇਅਰ ਦਾ ਕਰਾ ਲਾਂਗੇ।
ਕੋਈ ਉਹ ਤੇ ਕਰਨਾ ਹੀ ਪੈਣਾ, ਜਦੋਂ ਹੁਣ ਪੁੱਤ ਨਵੇਂ ਜਦੋਂ ਘਰੋਂ ਜਾਈਦਾ ਵਾ ਨਾ ਤੇ ਮੂੰਹ ਹੱਥ ਧੋਈਦਾ ਵਾ, ਠੀਕ ਨੀ?
ਓਏ ਆਹੋ।
ਮਾੜਾ ਮੋਟਾ ਸਾਬਣ ਵੀ ਲਾਈਦਾ ਮੂੰਹ ਨੂੰ, ਜਦੋਂ ਦੁਕਾਨ 'ਚ ਵੜਾਂਗੇ ਤੇ ਆਪਣਾ ਮੂੰਹ ਵੀ ਧੋ ਲਾਂਗੇ ਅਸੀਂ।
ਓਏ ਉਹ ਤੇ ਗੱਲ ਆ ਵੀ 5-7 ਲੱਖ ਲੱਗੂਗਾ ਤੇ ਫੇਰ ਹੀ।
ਉਹੋ ਤੇ ਮੈਂ ਤੈਨੂੰ ਤਾਂ ਗੱਲ ਕਹਿਣ ਡਿਆ ਵੀ ਹੁਣ ਵਾ ਟਾਈਮ, ਤੇ ਜੇ ਕਿਤੇ ਵੇਲਾ ਖੁੰਝ ਗਿਆ ਨਾ ਹੱਥੋਂ ਤੇ ਮੁੜ ਕੇ ਨਹੀਂ ਉਹ ਕੱਖ ਬਣਨਾ। ਹੁਣ ਤੇ ਪੁੱਤ ਤੁਸੀਂ ਇਕੱਠੇ ਜੇ, ਸਭ ਕੁਝ ਇਕੱਠਾ ਵਾ ਤੇ ਹੁਣ ਸਭ ਕੁਝ ਬਣ ਜੂ।
ਠੀਕ ਠੀਕ।
ਤੇ ਨਹੀਂ ਜੇ ਅਲੱਗ ਅਲੱਗ ਹੋ ਗਏ ਤੇ ਮੁੜ ਕੇ ਤੇ ਘਰ ਦੇ ਖਰਚੇ ਨਹੀਂ ਪੂਰੇ ਹੋਣੇ।
ਆਹ ਇਹ ਗੱਲ ਤਾਂ ਸਹੀ ਤੁਹਾਡੀ।
ਸਮਝ ਗਿਆ ਨਾ?
ਹਾਂਜੀ ਹਾਂਜੀ।
ਤੇ ਮੁੜ ਕੇ ਹੋਣਾ ਕੰਮ ਔਖਾ, ਤੇ ਫਿਰ ਨਾ ਕਹੀਂ ਮੇਰੇ ਪਿਓ ਨੇ ਮੈਨੂੰ ਦੱਸਿਆ ਨਹੀਂ।
ਕੋਈ ਗੱਲ ਨਹੀਂ।
ਆਹੋ, ਤੇ ਦੋਵੇਂ ਜੀ ਕਰਕੇ ਨਾ ਆਪਣੀ ਸਲਾਹ ਤੇ ਮੈਨੂੰ ਦੱਸੀਂ ਮੁੜ ਕੇ।
ਚਲੋ ਸਲਾਹ ਕਰ ਦਿੰਦੇ ਕੋਈ ਗੱਲ।
ਆਹੋ। ਆਹੋ, ਠੀਕ ਹੈ ਨਾ?
ਠੀਕ ਹੈ।
ਆਹ, ਮੁੜ ਕੇ ਕਹਿਣਾ ਪਿਓ।
ਹਾਂਜੀ, ਬੈਠੇ ਹੋ?
ਆਹੋ ਯਾਰ, ਬੈਠੇ ਆ, ਕੀ ਕਰਨਾ।
ਕਿਉਂ, ਕੀ ਹੋਇਆ? ਬੜੇ ਢਿੱਲੇ ਜਿਹੇ ਬੋਲਣ ਡਏ।
ਉਹ ਢਿੱਲੇ ਜਿਹੇ ਕੀ ਬੋਲਣਾ ਵਾ।
ਕਿਉਂ, ਕੀ ਹੋ ਗਿਆ?
ਯਾਰ, ਤੂੰ ਕਹਿਣ ਡਈ ਘੁੰਮਣ ਜਾਣਾ।
ਆਹੋ, ਮੈਂ ਕਿਹਾ ਚੱਲ ਘੁੰਮ ਫਿਰ ਆਉਂਦੇ ਆ, ਤੇ ਕੀ ਹੋ ਗਿਆ ਹੁਣ?
ਪਲਾਨ ਤੇ ਬਣਾ ਲਿਆ ਘੁੰਮਣ ਦਾ, ਤੇ ਮੈਂ ਤੇ ਕੀਤਾ ਸੀ ਫੋਨ ਵੀਰ ਨੂੰ ਵੱਡੇ ਨੂੰ ਬਾਹਰ।
ਅੱਛਾ ਅੱਛਾ।
ਤੇ ਪੈਸੇ ਵੀ ਮੰਗਾ ਲਏ।
ਭੇਜ ਦਿੱਤੇ ਪੈਸੇ ਉਹਨਾਂ ਨੇ?
ਪੈਸੇ ਤੇ ਉਹਨਾਂ ਨੇ 10,000 ਰੁਪਏ ਸੈਂਡ ਕਰਤਾ।
ਚੱਲ ਲੈ, ਫੇਰ ਤੁਹਾਨੂੰ ਕਾਹਦੀ ਟੈਨਸ਼ਨ ਆ, ਫੇਰ ਕਾਹਦੇ ਵਾਸਤੇ ਮੂੰਹ ਢਿੱਲਾ? ਹੁਣ ਤਿਆਰੀ ਕਰੋ ਜਾਣ ਦੀ ਕਿ।
ਉਹ ਜਾਣ ਦੀ ਕੀ ਤਿਆਰੀ ਕਰਨੀ ਆ।
ਹਾਂ।
ਡੈਡੀ ਆਏ ਸੀ ਮੇਰੇ ਵੱਲ।
ਅੱਛਾ, ਕੀ ਕਹਿੰਦੇ?
ਡੈਡੀ ਕਹਿਣ ਡੇ ਸੀ ਵੀ ਅੱਡੇ ਤੇ ਕੋਈ ਕੰਮ ਕੁਮ ਸ਼ੁਰੂ ਕਰ ਲਓ।
ਯਾਰ, ਇੱਕ ਤੇ ਨਾ ਡੈਡੀ ਦੇਖ ਲਓ, ਮੰਮੀ ਦੇਖ ਲਓ, ਇੱਕੋ ਗੱਲ ਦੇ ਪਿੱਛੇ ਪਏ ਆ, ਕੁਛ ਕਰ ਲਓ, ਕੁਛ ਕਰ ਲਓ।
ਮੈਂ ਤੁਹਾਨੂੰ ਕੰਮ ਸ਼ੁਰੂ ਕਰਾ ਦਿੰਦਾ।
ਕਰ ਲਾਂਗੇ ਯਾਰ, ਜਦੋਂ ਕਰਨ ਦਾ ਟਾਈਮ ਆਇਆ, ਐਡੀ ਕਿਹੜੀ ਗੱਲ ਆ ਦੱਸ।
ਉਹ ਯਾਰ, ਉਹ ਵੀ ਆਪਣੇ ਥਾਂ ਠੀਕ ਆ। ਉਹ ਕਹਿੰਦੇ ਆ ਵੀ ਹੁਣੇ ਹੁਣੇ ਆਪਣੀ ਜਗ੍ਹਾ, ਆਪੋ ਆਪਣੀ ਜਗ੍ਹਾ ਸੈੱਟ ਹੋ ਜਾਓ। ਕੱਲ ਨੂੰ ਕੋਈ ਗੱਲਬਾਤ ਨਾ ਹੋਵੇ। ਅੱਛਾ। ਕੱਲ ਨੂੰ ਜੇ ਤੁਸੀਂ ਵੱਖਰੇ ਵੀ ਹੋਣਾ ਵਾ ਤੇ ਕੋਈ ਦਿੱਕਤ ਨਾ ਹੋਵੇ ਕਿਸੇ ਨੂੰ ਕੋਈ।
ਵੱਖਰੇ ਦੀ ਗੱਲ ਕੀ ਕਰਨ ਨੇ ਹਜੇ ਯਾਰ, ਸਾਡੇ ਵਿਆਹ ਨੂੰ ਥੋੜਾ ਟਾਈਮ ਹੋਇਆ, ਸਾਡੇ ਕਿਹੜੇ ਬੱਚੇ ਆ, ਅਸੀਂ ਵੱਖਰੇ ਹੋ ਕੇ ਕਿੱਧਰ ਜਾਣਾ ਹੈਗਾ? ਹਜੇ ਉਹਨਾਂ ਦਾ ਵੀ ਤੇ ਇੱਕ ਸਹਿਜ ਹੀ ਆ ਹਜੇ।
ਯਾਰ, ਉਹ ਤੇਰੀ ਗੱਲ ਠੀਕ ਵਾ। ਹੁਣ ਚੱਕਰ ਪਤਾ ਕੀ ਪੈਣ ਡਿਆ ਵਾ, ਕੱਲਾ ਵੱਡਾ ਤੇ ਕਮਾਉਣ ਡਿਆ। ਤੇ ਅਸੀਂ ਬੈਠੇ ਖਾਣ ਡਏ, ਕੰਮ ਕੀ ਕਰਨ ਡਏ ਅਸੀਂ?
ਫਸਲ ਵਾੜੀ ਤੇ ਡੈਡੀ ਵੇਖੀ ਜਾਂਦੇ। ਜੇ ਬੰਬੀ ਦਾ ਵੀ ਕੰਮ ਕਰਨਾ, ਫਸਲ ਦਾ ਕੰਮ ਕਰਨਾ, ਡੈਡੀ ਕਰਨ ਡੇ। ਮੈਂ ਕੀ ਕਰਨ ਡਿਆ ਘਰੇ ਵਿਹਲਾ?
ਆਹ ਤੁਹਾਡੀ ਗੱਲ ਸਹੀ ਹੈ।
2 ਸਾਲ ਹੋ ਗਏ ਸਾਡੇ ਵਿਆਹ ਨੂੰ। ਤੇ ਅਸੀਂ ਆਪ ਹੀ ਨਾਲ ਲੈਣ ਡੇ ਕੰਮ ਕਰਨ ਨੂੰ।
ਚੱਲ ਕਹਿੰਦੇ ਰਹਿਣਗੇ, ਕੋਈ ਨਹੀਂ, ਉਹ ਵੀ ਦੇਖ ਲਾਂਗੇ, ਕੰਮ ਦਾ ਵੀ ਵੇਖ ਲਾਂਗੇ ਕਰਨਾ ਕਿ ਨਹੀਂ।
ਨਾ ਕੋਈ ਨੌਕਰੀ, ਨਾ ਕੋਈ ਗੱਲ,
ਅੱਛਾ, ਮੈਨੂੰ ਦੱਸੋ ਫਿਰ ਘੁੰਮਣ ਦਾ ਕੀ ਪੁੱਛਿਆ ਤੁਸੀਂ, ਕੀਤੀ ਬੀਬੀ ਨਾਲ ਗੱਲ?
ਉਹ ਨਹੀਂ, ਬੀਬੀ ਨਾਲ ਕਿੱਥੇ ਕਰਨੀ ਗੱਲ।
ਇੱਕ ਤੇ ਬੀਬੀ ਮੈਨੂੰ ਅੱਜ ਲੱਭੀ ਨਹੀਂ ਘਰ, ਬੀਬੀ ਕਿੱਥੇ ਗਈ? ਮੈਨੂੰ ਲੱਗਦਾ ਬਾਹਰ ਕਿਤੇ ਗਈ
ਉਹ ਬੀਬੀ ਯਾਰ, ਬੀਬੀ ਦੀ ਇੱਕ ਸਹੇਲੀ ਸੀ।
ਅੱਛਾ।
ਤੇ ਠੀਕ ਨਹੀਂ ਸੀ।
ਠੀਕ ਆ, ਠੀਕ ਆ।
ਉਹਨਾਂ ਦੇ ਘਰ ਗਈ ਪਤਾ ਲੈਣ ਤੇ ਸ਼ਾਮਾਂ ਤੱਕ ਤੇ ਉੱਥੇ ਰਹੀ।
ਚੱਲ ਕੋਈ ਨਹੀਂ।
ਜ਼ਿਆਦਾ ਨਹੀਂ ਕਿ ਠੀਕ।
ਬੀਬੀ ਨੂੰ ਗੱਲ ਕਰਿਓ ਯਾਰ, ਘੁੰਮਣ ਤੇ ਜਾਣਾ ਹੀ ਆ ਹੁਣ ਯਾਰ, ਮੂੰਹ ਚੋਂ ਕੱਢਤਾ, ਮੇਰਾ ਤੇ ਬੜਾ ਮਨ ਹੈ। ਕੋਈ ਨਹੀਂ, ਡੈਡੀ ਨੂੰ ਕਹੋ ਕੋਈ ਨਹੀਂ, ਕੰਮ ਵੀ ਕਰ ਲਾਂਗੇ, ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਸਮਝਦੇ ਹਾਂ ਜੋ ਤੁਸੀਂ ਕਹਿੰਦੇ ਹੋ, ਤੇ ਕੋਈ ਨਹੀਂ, ਆਣ ਕੇ ਉੱਥੋਂ ਤੇ ਫਿਰ ਦੇਖ ਲਾਂਗੇ ਕੋਈ ਕੰਮ ਕਾਰ।
ਮੂੰਹ ਤੋਂ ਜੇ ਐਂ ਕੱਢਦਾ ਜੋ ਕਹਿਣ ਡਈ ਏ, ਜਿੱਦਾਂ ਪਤਾ ਨਹੀਂ ਕਿਹੜੀ ਉਹਨੇ ਮੰਨਤ ਮੰਗ ਲਈ ਏ ਵੀ ਪਹਾੜਾਂ 'ਚ ਜਾ ਕੇ ਪੂਰੀ ਹੋਣੀ।
ਮੰਮੀ ਮੇਰੇ ਕੋਲ ਵੀ ਆਏ ਸੀ, ਮੰਮੀ ਮੈਨੂੰ ਵੀ ਕਹਿੰਦੇ ਸੀ ਕਿ ਇਹਨੂੰ ਕਹਿ ਕੋਈ ਕੰਮ ਕਾਰ ਕਰਿਆ ਕਰੇ। ਤੁਸੀਂ ਵੀ ਯਾਰ ਉਹਨਾਂ ਦੇ ਸਾਹਮਣੇ ਮੁੰਡੇ ਨਾਲ ਤੁਰ ਪੈਂਦੇ, ਉਹ ਜਿਹੜਾ ਉਹਦੇ ਆਂਦਾ, ਉਹ 2 ਮਿੰਟ ਲਈ ਆਂਦਾ, ਚੱਲ ਚੱਲ ਲੱਕੀ ਵੀਰ, ਚੱਲ ਚੱਲੀਏ ਇੱਧਰ, ਤੁਸੀਂ ਵੀ ਨਾਲ ਚੱਲ ਜਾਂਦੇ। ਮੰਮੀ ਮੈਨੂੰ ਕਹਿੰਦੇ ਸੀ ਕਿ ਇਹਨੂੰ ਕਹਿ ਥੋੜਾ ਕੰਮ ਕੁੰਮ ਡੈਡੀ ਨਾਲ ਕਰਵਾ ਦਿਆ ਕਰੇ।
ਉਹ ਮੈਂ ਵੀ ਇਹੋ ਹੀ ਸੋਚਣ ਡਿਆ ਵਾਂ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਹਾਡੇ ਹਿਸਾਬ ਨਾਲ ਕਿਹੜਾ ਕੰਮ ਕਰਨਾ ਚਾਹੀਦਾ? ਉਹ ਕਹਿਣ ਡੇ ਕਿ ਸਪੇਅਰ ਪਾਰਟ ਦੀ ਕਰ ਦਿੰਦੇ ਆ ਸ਼ੁਰੂ ਦੁਕਾਨ।
ਸਪੇਅਰ ਪਾਰਟ ਦਾ ਕਿਹੜਾ ਕੰਮ ਹੈ, ਦੱਸ?
ਉਹ ਤੁਹਾਡਾ ਵੀ ਨਾਲ ਹੀ ਕੰਮ ਹੈਗਾ ਵਾ।
ਮੇਰਾ ਕਿਹਦਾ ਕੰਮ ਆ?
ਉਹ ਕਹਿੰਦੇ ਵੀ ਇੱਕ ਦੁਕਾਨ 'ਚ ਇਹ ਕਰ ਦਿੰਦੇ ਆ, ਦੂਸਰੀ 'ਚ ਤੁਹਾਨੂੰ ਪੜ੍ਹੇ ਲਿਖੇ ਤੁਸੀਂ ਹੈਗੇ ਜੇ ਤੇ ਟਿਊਸ਼ਨ ਸ਼ੁਰੂ ਕਰ ਲਓ।
ਹਾਏ ਹਾਏ, ਮੈਂ ਸੋਚਿਆ ਸੀ ਘਰ ਰੈਸਟ ਰੁਸਟ ਕਰਾਂਗੀ, ਆ ਨਵਾਂ ਹੀ ਜੱਬ ਪਾਤਾ ਟਿਊਸ਼ਨ
ਰੈਸਟ ਅਜੇ ਹੋਈ ਨਹੀਂ, 2 ਸਾਲ ਹੋ ਗਏ।
ਯਾਰ, ਬਹੁਤ ਰੈਸਟ ਬੜੀ ਹੈ ਟਿਊਸ਼ਨ ਦੀ, ਬੱਚਿਆਂ ਨੂੰ ਪੜ੍ਹਾਉਣਾ ਕਿਹੜਾ ਸੌਖਾ ਹੈ। ਆ ਛੋਟੇ ਨਿਆਣੇ ਤੇ ਕਿਤੇ ਆਖੇ ਵੀ ਨਹੀਂ ਲੱਗਦੇ ਅੱਜ ਕੱਲ ਦੇ ਬੱਚੇ ਤੇ। ਕੋਈ ਗੱਲ ਨਹੀਂ।
ਸੌਖਾ ਕੰਮ ਕੋਈ ਵੀ ਨਹੀਂ ਸੌਖਾ ਹੈਗਾ।
ਸਾਰੀਆਂ ਗੱਲਾਂ ਛੱਡੋ ਹਾਂ, ਡੈਡੀ ਨੇ ਕਹਿਤਾ, ਮੰਮੀ ਨੇ ਕਹਿਤਾ, ਉਹ ਤੇ ਹਰ ਵਾਰ ਕਹਿੰਦੇ ਹੀ ਆਏ ਆ। ਕੋਈ ਨਹੀਂ, ਮੈਂ ਤੁਹਾਡੀ ਗੱਲ ਵੀ ਸਮਝਦੀ ਆ, ਪਰ ਨਾ ਘੁੰਮਣ ਜਾਣਾ ਹੁਣ, ਜਿਹੜੀ ਮੈਂ ਗੱਲ ਕਰਨੀ।
ਉਹ ਯਾਰ, ਘੁੰਮਣ ਚੱਲ ਜਾਂਗੇ, ਮੇਰੀ ਗੱਲ ਸੁਣੋ ਪਹਿਲਾਂ।
ਵੀ ਆ ਗਏ ਆ।
ਬਾਕੀ ਗੱਲਾਂ ਛੱਡ ਦੇ, ਮੇਰੀ ਸੁਣ ਪਹਿਲਾਂ। ਜੇ ਬਾਈ ਚਾਂਸ ਕੋਈ ਨਿੱਕੀ ਘਰ ਦੇ ਵਿੱਚ ਗੱਲਬਾਤ ਹੋ ਜੇ, ਜੇ ਅੱਜ ਸਾਨੂੰ ਅੱਡ ਕਰ ਦੇਣ, ਸਾਡੇ ਕੋਲੇ ਕੀ ਆ?
ਕਰ ਲਾਂਗੇ, ਕੋਈ ਗੱਲ
ਕਰ ਲਾਂਗੇ ਨਹੀਂ, ਮੈਨੂੰ ਮੌਕੇ ਤੇ ਦੱਸ ਸਾਡੇ ਕੋਲ ਕੀ ਆ?
ਕੁਛ ਨਹੀਂ ਆ ਸਾਡੇ ਕੋਲ ਯਾਰ।
ਹਾਂ।
ਕੋਈ ਗੱਲ ਨਹੀਂ।
ਫਿਰ ਕੀ ਕਰਨਾ, ਪੇਕਿਆਂ ਤੋਂ ਪੈਸੇ ਮੰਗਾਉਣੇ ਆ?
ਠੀਕ ਆ ਫਿਰ, ਮਤਲਬ ਕਿ ਤੁਸੀਂ ਘੁੰਮਣ ਨਹੀਂ ਜਾਣਾ, ਕੋਈ ਨਹੀਂ, ਫਿਰ ਕੰਮ ਕਾਰ
ਘੁੰਮਣ ਦੀ ਤੈਨੂੰ ਪਈ ਆ, ਮੈਂ ਕੋਈ ਹੋਰ ਗੱਲਾਂ ਸੁਣ ਡਿਆ ਵਾਂ ਤੇ ਘਰ ਦੀਆਂ ਤੇ ਤੂੰ
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਹੋ, ਜਿਹੜਾ ਕੰਮ ਖੋਲਣਾ ਖੋਲੋ, ਟਿਊਸ਼ਨ ਸੈਂਟਰ ਬਣਾ ਕੇ ਦੇਣਾ ਬਣਾ ਲਓ।
ਕੰਮ ਤੇ ਖੋਲਣੇ, ਮੈਂ ਤੇਰੇ ਨਾਲ ਕੋਈ ਸਲਾਹ ਕਰਨ ਡਿਆ ਵਾਂ, ਤੂੰ ਹੋਰ ਹੀ ਗਾਂਹ ਦੀ ਗਾਂਹ ਗੱਲਾਂ ਲਈ ਜਾਂਦੀ ਆ। ਮੈਂ ਤੇ ਪਿਆਰ ਨਾਲ ਤੈਨੂੰ ਗੱਲ ਕਰਨ ਡਿਆ ਵਾਂ ਵੀ ਆਹ ਗੱਲ ਹੈਗੀ ਆ, ਗੱਲ ਵੈਸੇ ਸੋਚਣ ਵਾਲੀ ਆ।
ਚਲੋ ਠੀਕ ਆ।
ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਘੁੰਮਣ ਨਹੀਂ ਜਾਣਾ, ਘੁੰਮਣ ਨਹੀਂ ਜਾਣਾ। ਸਾਰੀ ਉਮਰ ਪਈ ਹੈ ਮੁੜ ਕੇ ਗਾਂਹ ਘੁੰਮਣ ਵਾਸਤੇ, ਸਾਰੀ ਜ਼ਿੰਦਗੀ ਪਈ ਹੈ ਘੁੰਮਣ ਵਾਸਤੇ। ਆਪਣੇ ਪੈਰਾਂ ਤੇ ਖਲੋਵਾਂਗੇ ਤੇ ਤਾਂ ਹੀ ਘੁੰਮਿਆ ਜਾਣਾ ਗਾੜੀ। ਕਿੰਨਾ ਕੁ ਚਿਰ ਵੱਡੇ ਤੋਂ ਪੈਸੇ ਮੰਗਾਉਣੇ ਆ? ਅਸੀਂ ਤੇ ਮੰਗਾਉਣ ਚੋਰੀ ਡਏ ਆ।
ਜੇ ਬਾਈ ਚਾਂਸ ਉਹਨੇ ਘਰ ਕਹਿ ਤਾ ਕਿ ਮੇਰੇ ਕੋਲ ਕਿੰਨੇ ਪੈਸੇ ਮੰਗਾਏ ਆ, ਫਿਰ ਬਾਕੀ ਕੀ ਸੋਚਣਗੇ?
ਚਲੋ ਠੀਕ ਆ, ਮੈਂ ਤੁਹਾਡੀ ਗੱਲ ਸਮਝ ਗਈ ਆ। ਕੋਈ ਨੀ, ਦੇਖਦੇ ਆ ਕੰਮ ਕਾਰ ਦਾ।
ਗੱਲ ਘਰ ਦੇ ਜਿਹੜੀ ਕਹਿੰਦੇ ਨਾ, ਉਹ ਮਾੜੀ ਨਹੀਂ ਕਹਿੰਦੇ ਹੁੰਦੇ, ਚੰਗੀ ਕਹਿੰਦੇ ਹੁੰਦੇ, ਕਈ ਵਾਰੀ ਸੁਣ ਵੀ ਲੈਣੀ ਚਾਹੀਦੀ।
ਚਲੋ ਠੀਕ ਆ, ਕੋਈ ਨੀ, ਮੈਂ ਸਮਝ ਗਈ ਤੁਹਾਡੀ
ਐਵੇਂ ਗਰਮ ਨਾ ਹੋਇਆ ਕਰ, ਉਲਟ ਪਾਸੇ ਗੱਲਾਂ ਨਾ ਲੈ ਕੇ ਜਾਇਆ ਕਰ।
ਠੀਕ ਆ।
ਸਾਡੀ ਭਲੀ ਵਾਸਤੇ ਜੋ ਕਰਨ ਡਏ।
ਉਹ ਠੀਕ ਆ, ਮੈਂ ਸਮਝ ਗਈ ਆ।
ਹਾਂ।
ਇੱਥੇ ਕੰਮ ਖੋਲ ਕੇ ਕਿਹੜਾ ਇੱਕ ਵਾਰ ਚੱਲ ਜਾਣਾ। ਚਲੋ ਬਾਕੀ ਕੋਈ ਨੀ, ਜੋ ਵਾਹਿਗੁਰੂ ਨੂੰ ਮਨਜ਼ੂਰ ਉਹੀ ਹੋਣਾ।
ਇੱਕ ਵਾਰੀ ਖੋਲ ਕੇ ਵੇਖ ਲੈਂਦੇ ਆ, ਜੇ ਚੱਲੂਗਾ ਠੀਕ ਆ, ਨਾ ਚੱਲੂਗਾ ਤੇ ਫਿਰ ਬਾਹਰ ਵਾਲਾ ਆਪਸ਼ਨ ਤਾਂ ਹੁੰਦਾ ਹੀ ਆ।
ਚਲੋ ਠੀਕ ਆ, ਏਦਾਂ ਕਰ ਲੈਂਦੇ। ਹੁਣ ਮੈਂ ਚਾਹ ਬਣਾ ਕੇ ਲਿਆਵਾਂ ਮੈਂ ਸਮਝ ਗਈ ਆ।
ਤੇਰੇ ਕੋਲ ਵੀ ਗ੍ਰੈਜੂਏਸ਼ਨ ਆ ਤੇ ਮੇਰੇ ਕੋਲ ਵੀ ਗ੍ਰੈਜੂਏਸ਼ਨ ਆ। ਬਾਹਰ ਚੱਲ ਜਾਂਗੇ, ਹੋਰ ਕੀ ਕਰਨਾ ਹੈ?
ਮੈਂ ਹੁਣ ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ, ਨਾਲੇ ਬੀਬੀ ਆਉਣ ਵਾਲੀ, ਬੀਬੀ ਵੀ ਪੀ ਲੈਣਗੇ ਆਣ ਕੇ।
ਚੱਲ ਬਣਾ ਲਿਆ ਚਾਹ ਘੁੱਟ ਕੇ।
ਆਹੋ।
ਗੱਲਾਂ ਸਮਝਦੀ ਨਹੀਂ ਇਹ, ਉਲਟ ਪਾਸੇ ਨੂੰ ਲੈ ਕੇ ਚੱਲ ਜਾਂਦੀ। ਇਹਨੂੰ ਸਿਰਫ ਘੁੰਮਣ ਦੀ ਪਈ ਹੈ, ਸਾਰੀ ਜ਼ਿੰਦਗੀ ਪਈ ਹੈ ਗਾਂਹ ਘੁੰਮਣ ਵਾਸਤੇ। ਆਪਣੇ ਆਪ 'ਚ ਬੰਦਾ ਸੈੱਟ ਹੋਵੇ ਨਾ, ਵਾਕਿਆ ਵੈਸੇ ਘੁੰਮਣ ਫਿਰਨ ਦਾ ਮਜ਼ਾ ਨਾ ਆਪਣੇ ਪੈਸਿਆਂ ਨਾਲ ਹੀ ਆਉਂਦਾ।